ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਬੀਤੇ ਕਈ ਦਿਨਾਂ ਤੋਂ ਚਰਚਾਵਾਂ ਛਿੜੀਆਂ ਹੋਈਆਂ ਨੇ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਨੂੰ ਲੈ ਕੇ ਕਿ ਆਖਰਕਾਰ ਇਹ ਕਿਸਾਨ ਮੋਰਚਾ ਖਤਮ ਹੋ ਗਿਆ, ਸਮਾਪਤ ਹੋ ਗਿਆ ਜਾਂ ਰੋਡ ਤੇ ਬੈਠੇ ਕਿਸਾਨਾਂ ਦਾ ਕੀ ਬਣੇਗਾ। ਹੁਣ ਜੋ ਚਰਚਾਵਾਂ ਛਿੜੀਆਂ, ਜਿਸ ਤਰੀਕੇ ਦੇ ਨਾਲ Punjab and Haryana High Court ਦੇ ਹੁਕਮ ਜਾਰੀ ਹੋਏ ਨੇ, ਇਸ ਤੋਂ ਬਾਅਦ ਹਲਚਲ ਮਚੀ ਹੈ, ਕਿਆਸਰਾਈਆਂ ਲੱਗਣ ਲੱਗੀਆਂ ਨੇ ਕਿ ਮੋਰਚਾ ਇੱਕ ਵਾਰ ਫਿਰ ਜਵਾਨ ਹੋਏਗਾ। ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ surinder dalla ਜੀ ਮੌਜੂਦ ਨੇ। dalla ਸਾਹਿਬ, ਸਵਾਗਤ ਹੈ ਜੀ।
ਬਹੁਤ ਧੰਨਵਾਦ ਗਗਨਦੀਪ ਜੀ।
dalla ਸਾਹਿਬ, ਲਗਾਤਾਰ ਚਰਚਾਵਾਂ ਜਦੋਂ ਤੋਂ ਚੋਣਾਂ ਦਾ ਬਿਗੁਲ ਵੱਜਿਆ ਸੀ, ਚੋਣਾਂ ਤੋਂ ਲੈ ਕੇ ਹੁਣ ਤੱਕ ਇਹ ਚਰਚਾ ਸੀ ਕਿ ਕਿਸਾਨ ਅੰਦੋਲਨ ਜਿਹੜਾ ਦੂਸਰਾ ਸ਼ੁਰੂ ਹੋਇਆ ਸੀ, ਇਹ ਸਮਾਪਤ ਹੋ ਗਿਆ, ਖਤਮ ਹੋ ਗਿਆ, ਦੁਬਾਰਾ ਉੱਠੇਗਾ ਨਹੀਂ। ਕਿਵੇਂ ਦੇਖ ਰਹੇ ਹੋ, ਕਿਸਾਨ ਅੰਦੋਲਨ ਦਾ ਰਿਵਾਈਵਲ ਹੈ ਦੁਬਾਰਾ?
ਦੇਖੋ, ਪਹਿਲਾਂ ਤਾਂ ਅਸੀਂ ਇਹ ਗੱਲ ਨੂੰ ਸਮਝੀਏ ਗਗਨਦੀਪ ਜੀ ਕਿ ਛੇ ਸੱਤ ਮਹੀਨੇ ਲਗਾਤਾਰ ਸ਼ੰਭੂ ਬਾਰਡਰ ਬੰਦ ਰਿਹਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਇਹਨਾਂ ਨੇ ਇੱਕ ਲੰਮਾ ਅੰਦੋਲਨ ਇੱਥੇ ਚਲਾਇਆ। ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੁਨੀਆ ਤੋਂ ਚਲਿਆ ਗਿਆ। ਹੁਣ ਸਵਾਲ ਇਹ ਹੈ ਕਿ ਇਸ ਕਿਸਾਨ ਅੰਦੋਲਨ ਤੋਂ ਸਾਡੀ ਕੇਂਦਰ ਸਰਕਾਰ ਨੇ ਕੀ ਸਬਕ ਲਿਆ? ਮੈਨੂੰ ਲੱਗਦਾ ਹੈ ਕਿ bjp ਨੇ ਕਿਤੇ ਨਾ ਕਿਤੇ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਨੇ ਸਾਰਵਜਨਿਕ ਤੌਰ ਤੇ ਭਾਵੇਂ ਕਦੇ ਨਹੀਂ ਮੰਨਿਆ, ਪਰ bjp ਨੇ ਅੰਦਰ ਖਾਤੇ ਕਿਤੇ ਨਾ ਕਿਤੇ ਜਦੋਂ ਉਹਨਾਂ ਨੇ ਸਵੈ ਪੜਤਾਲ ਕੀਤੀ ਜਾਂ ਆਤਮ ਮੰਥਨ ਕੀਤਾ, ਉਹਨਾਂ ਨੇ ਮਹਿਸੂਸ ਜ਼ਰੂਰ ਕੀਤਾ ਹੋਣਾ ਕਿ ਜੇ ਅਸੀਂ ਦੋ ਸੌ ਚਾਲੀ ਤੇ ਰਹੇ ਹਾਂ, ਜੇ bjp ਮੁਲਕ 'ਚ ਦੋ ਸੌ ਚਾਲੀ ਤੇ ਰਹੀ ਹੈ, ਤੇ ਮੁਲਕ ਦੇ ਕਿਸਾਨ ਇੱਕ ਬਹੁਤ ਵੱਡਾ ਕਾਰਨ ਉਹਦੇ ਲਈ ਬਣੇ ਨੇ। ਔਰ ਹਰਿਆਣੇ 'ਚ ਤੁਸੀਂ ਦੇਖੋ ਦਸ ਸੀਟਾਂ ਸੀ, ਦਸਾਂ ਦੇ ਵਿੱਚੋਂ ਪੰਜ ਸੀਟਾਂ ਉੱਡ ਗਈਆਂ ਭਾਰਤੀ ਜਨਤਾ ਪਾਰਟੀ ਦੀਆਂ। ਇਹਦਾ ਮਤਲਬ ਹੈ ਕਿ ਕਿਸਾਨ ਅੰਦੋਲਨ ਨੇ ਹਰਿਆਣੇ 'ਚ ਔਰ ਪੰਜਾਬ 'ਚ ਭਾਵੇਂ bjp ਸ਼ਹਿਰੀ ਵੋਟਰਾਂ ਦੇ ਰੂਪ 'ਚ ਅਠਾਰਾਂ ਉੱਨੀ ਪਰਸੈਂਟ ਵੋਟਾਂ ਲੈ ਗਈ, ਟਾਵੀਆਂ ਟਾਵੀਆਂ ਵੋਟਾਂ ਪਿੰਡਾਂ 'ਚੋਂ ਵੀ bjp ਲੈ ਗਈ, ਪਰ ਜਿਹੜੀ ਸਮੁੱਚੀ ਕਿਸਾਨੀ ਵੋਟ ਹੈ ਉਹ bjp ਨੂੰ ਨਹੀਂ ਪਈ। ਇਸੇ ਕਰਕੇ ਭਾਵੇਂ ਅਠਾਰਾਂ ਉੱਨੀ ਪਰਸੈਂਟ bjp ਪੰਜਾਬ 'ਚ ਵੋਟ ਪਰਸੈਂਟ ਲੈ ਗਈ, ਸੀਟ ਕੋਈ ਨਹੀਂ ਜਿੱਤ ਸਕੀ। ਅੱਜ ਵੀ ਪੰਜਾਬ 'ਚ bjp ਜ਼ੀਰੋ ਹੋ ਗਈ। ਹਾਲੇ ਤੱਕ ਬਹੁਤ ਘੱਟ ਹੁੰਦਾ ਸੀ ਕਿ bjp ਪੰਜਾਬ 'ਚ ਜ਼ੀਰੋ ਹੋਵੇ। ਕਦੇ ਸੰਨੀ ਦਿਓਲ ਜਿੱਤ ਜਾਂਦਾ ਸੀ, navjot ਸਿੰਘ sidhu ਜਿੱਤ ਜਾਂਦਾ ਸੀ, ਜਾਂ navjot ਸਿੰਘ sidhu ਕਰਕੇ ਦੋ ਸੀਟਾਂ ਜਿੱਤ ਜਾਂਦੇ ਸੀ। ਪਾਰਲੀਮੈਂਟ ਦੇ ਵਿੱਚ bjp ਪਹੁੰਚੀ ਨਹੀਂ, ਜ਼ੀਰੋ। ਕਿਉਂ? ਕਿਸਾਨ ਅੰਦੋਲਨ। ਔਰ ਮੈਨੂੰ ਇਹ ਲੱਗਦਾ ਕਿ ਹੁਣ ਜਿਹੜਾ ਹਾਈ ਕੋਰਟ ਦਾ ਇਹ ਫੈਸਲਾ ਆਇਆ ਹੈ, ਹਾਈ ਕੋਰਟ ਦੇ ਫੈਸਲੇ ਦਾ ਸਵਾਗਤ ਹੈ, ਬੜਾ ਚੰਗਾ ਫੈਸਲਾ ਹੈ, ਪਰ ਹਾਈ ਕੋਰਟ ਨੇ ਵੀ ਇਹ ਫੈਸਲਾ ਕਰਨ 'ਚ ਬੜੀ ਦੇਰ ਕਰਤੀ। ਹੁਣ ਜਿਸ ਤਰ੍ਹਾਂ ਨਾਲ ਫੈਸਲੇ ਦੀ ਵਿਆਖਿਆ ਹੋ ਰਹੀ ਹੈ ਕਿ ਕਿਸਾਨਾਂ ਨੂੰ ਹੱਕ ਹੈ, ਉਹਨਾਂ ਨੂੰ ਨਹੀਂ ਰੋਕਿਆ ਜਾ ਸਕਦਾ, ਉਹਨਾਂ ਨੂੰ ਜਾਣ ਦੇਣਾ ਚਾਹੀਦਾ ਹੈ। ਅਗਰ ਚੋਣਾਂ ਤੋਂ ਪਹਿਲਾਂ ਕਿਸਾਨਾਂ ਨੂੰ ਇਹ ਹੱਕ ਮਿਲ ਜਾਂਦਾ ਤੇ ਉਹ ਦਿੱਲੀ ਪਹੁੰਚ ਜਾਣੇ ਸੀ ਕਿਸਾਨ। ਮੈਨੂੰ ਇਹ ਲੱਗਦਾ ਹੈ ਸੋਲਾਂ ਜੁਲਾਈ ਨੂੰ ਵੈਸੇ ਤਾਂ meeting ਹੈ, ਪਰ ਮੈਨੂੰ ਇਹ ਲੱਗਦਾ ਹੈ ਕਿ ਕਿਸਾਨ ਹਰ ਹਾਲਤ ਦੇ ਵਿੱਚ ਦਿੱਲੀ ਜਾਣਗੇ ਔਰ ਕੇਂਦਰ ਸਰਕਾਰ ਇਸ ਵਕਤ ਉਸ ਪੋਜੀਸ਼ਨ 'ਚ ਨਹੀਂ ਹੈ, ਨਾ ਹਰਿਆਣੇ ਦੀ ਸਰਕਾਰ ਉਸ ਪੋਜੀਸ਼ਨ 'ਚ ਹੈ ਕਿ ਅਸੀਂ ਬੈਰੀਕੇਡਿੰਗ ਕਰ ਦਈਏ, ਸੜਕਾਂ ਤੇ ਕਿੱਲ ਲਾ ਦਈਏ, ਕਿਉਂਕਿ ਸੜਕਾਂ ਤੇ ਕਿੱਲ ਲਾਉਣ ਦਾ ਹੀ ਨਤੀਜਾ ਸੀ ਕਿ ਅੱਜ bjp ਦੋ ਸੌ ਚਾਲੀ 'ਚ ਹੈ ਔਰ ਹੁਣ ਵਿਰੋਧੀ ਧਿਰ 'ਚ ਵਿਰੋਧੀ ਧਿਰ ਦੇ ਲੀਡਰ ਦੇ ਤੌਰ ਤੇ ਰਾਹੁਲ ਗਾਂਧੀ ਕਿੱਲ ਲਾਊਗਾ। ਮੈਨੂੰ ਇਹ ਲੱਗਦਾ ਹੈ ਕਿ ਕਿਸਾਨ ਅੰਦੋਲਨ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਤਕੜਾ ਅਤੇ ਮਜ਼ਬੂਤ ਹੋ ਕੇ ਉੱਭਰੇਗਾ, ਕਿਉਂਕਿ ਰਾਹੁਲ ਗਾਂਧੀ ਦਾ ਵੀ ਵੱਡਾ ਸਾਥ ਇਸ ਵਾਰ ਕਿਸਾਨਾਂ ਨੂੰ ਮਿਲੂਗਾ। ਔਰ ਜਿਹੜਾ ਸੈਸ਼ਨ ਹੈ ਗਗਨਦੀਪ ਜੀ, ਚੌਦਾਂ ਤਰੀਕ ਨੂੰ ਪਾਰਲੀਮੈਂਟ ਦਾ ਮੌਨਸੂਨ ਸੈਸ਼ਨ, ਸਾਡੇ ਕਿਸਾਨਾਂ ਨੇ ਪੂਰੇ ਮੁਲਕ 'ਚ ਜਿਹੜੇ ਵਿਰੋਧੀ ਧਿਰ ਦੇ ਐਮਪੀ ਨੇ ਉਹਨਾਂ ਨੂੰ ਮੰਗ ਪੱਤਰ ਦਿੱਤੇ ਨੇ ਕਿ ਤੁਸੀਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ, ਸਰਕਾਰ ਐਮਐਸਪੀ ਦੇ ਕਾਨੂੰਨ ਤੇ ਵਿਚਾਰ ਕਰੇ, ਬਹਿਸ ਕਰੇ। ਮੈਨੂੰ ਲੱਗਦਾ ਹੋਰ ਕਈ ਜਿਹੜੇ ਐਮਪੀ ਨੇ, ਕਈ ਪਾਰਟੀਆਂ ਨੇ, ਉਹ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਉਣਗੀਆਂ। ਔਰ ਜਿੱਥੋਂ ਤੱਕ ਰਾਹੁਲ ਗਾਂਧੀ ਦੀ ਸਵਾਲ ਹੈ, ਰਾਹੁਲ ਗਾਂਧੀ ਕੋਲੇ ਇੱਕ ਬਹੁਤ ਵੱਡਾ ਮੌਕਾ ਹੈ। ਰਾਹੁਲ ਗਾਂਧੀ ਮੁਲਕ 'ਚ ਕਿਸਾਨ ਅੰਦੋਲਨ ਦਾ ਸਾਡੀ ਪਾਰਲੀਮੈਂਟ ਦੇ ਵਿੱਚ ਅਗਵਾ ਕਰਤਾ ਬਣ ਸਕਦਾ, ਅਗਵਾਈ ਕਰ ਸਕਦਾ ਕਿਸਾਨ ਅੰਦੋਲਨ ਦੀ ਪਾਰਲੀਮੈਂਟ 'ਚ ਰਾਹੁਲ ਗਾਂਧੀ। ਔਰ ਜਿਵੇਂ ਚੋਣਾਂ ਜਿੱਤਣ ਤੋਂ ਬਾਅਦ ਰਾਹੁਲ ਗਾਂਧੀ, ਕਿਉਂਕਿ ਉਹ ਪਿਛਲੀ ਵਾਰੀ ਹਾਰੇ ਸੀ ਅਮੇਠੀ ਦੀ ਸੀਟ ਤੋਂ, ਇਸ ਵਾਰ ਵਾਇਨਾਡ ਜਿੱਤੇ, ਰਾਏਬਰੇਲੀ ਜਿੱਤੇ, ਚਲੋ ਇੱਕ ਸੀਟ ਤਾਂ ਉਹਨਾਂ ਨੇ ਛੱਡਤੀ। ਸੋ congress ਪਾਰਟੀ ਨੜਿਨਵੇਂ ਜਿੱਤੀ, ਹੁਣ ਅਠਾਨਵੇਂ ਰਹਿ ਗਈਆਂ, ਪਰ ਰਾਹੁਲ ਗਾਂਧੀ ਤਕੜਾ ਹੋਇਆ, ਬਹੁਤ ਡਬਲ ਦੇ ਕਰੀਬ ਉਹਨਾਂ ਦੀਆਂ ਸੀਟਾਂ ਪਾਰਲੀਮੈਂਟ 'ਚ ਹੋਈਆਂ ਨੇ। ਮੈਨੂੰ ਇਹ ਲੱਗਦਾ ਹੈ ਕਿ ਇਸ ਵਕਤ ਰਾਹੁਲ ਗਾਂਧੀ, ਉਹਦੀ ਰਣਨੀਤੀ ਇਹ ਹੋਣੀ ਹੈ ਕਿ ਅਸੀਂ ਕਿਸਾਨ ਅੰਦੋਲਨ ਦੀ ਪਾਰਲੀਮੈਂਟ 'ਚ ਅਗਵਾਈ ਕਰੀਏ। ਰਾਹੁਲ ਗਾਂਧੀ ਜ਼ਰੂਰ ਮੈਂਬਰ ਪਾਰਲੀਮੈਂਟ ਦੇ ਤੌਰ ਤੇ, ਲੀਡਰ ਆਫ ਓਪੋਜੀਸ਼ਨ ਦੇ ਤੌਰ ਤੇ ਪ੍ਰਾਈਵੇਟ ਮੈਂਬਰ ਬਿੱਲ ਪਾਰਲੀਮੈਂਟ 'ਚ ਦਊਗਾ। ਔਰ ਅਗਰ ਰਾਹੁਲ ਗਾਂਧੀ ਪ੍ਰਾਈਵੇਟ ਮੈਂਬਰ ਬਿੱਲ ਦਿੰਦਾ ਹੈ, ਵਿਰੋਧੀ ਧਿਰ ਦਾ ਲੀਡਰ, ਔਰ ਹਰ ਪਾਰਲੀਮੈਂਟ ਦੀ ਬੈਠਕ 'ਚ ਅਗਰ ਉਹ ਇਹ ਮੰਗ ਕਰਦਾ ਕਿ ਅਸੀਂ ਐਮਐਸਪੀ ਦੇ ਕਾਨੂੰਨ ਤੇ ਮੰਗ ਗੱਲ ਕਰੀਏ, ਅਸੀਂ ਤਿੰਨ ਖੇਤੀ ਕਾਨੂੰਨ ਜਿਹੜੇ ਰੱਦ ਕੀਤੇ ਸੀ ਉਸ ਤੋਂ ਬਾਅਦ ਕਿਸਾਨਾਂ ਦੀ ਸਥਿਤੀ ਤੇ ਬਹਿਸ ਕਰੀਏ, ਸੋ ਰਾਹੁਲ ਗਾਂਧੀ ਇਹ ਗੱਲ ਨੂੰ ਅੱਗੇ ਤੋਰੇਗਾ। ਔਰ ਮੁਲਕ 'ਚ ਭਾਵੇਂ ਪਿਛਲੀ bjp ਦੀ ਸਰਕਾਰ ਨੇ ਕਿਸਾਨਾਂ ਦੀ ਗੱਲ ਨਹੀਂ ਸੁਣੀ, ਇਸ ਵਾਰ ਕਿਸਾਨ ਅੰਦੋਲਨ ਮੈਨੂੰ ਇਹ ਲੱਗਦਾ ਹੈ ਗਗਨਦੀਪ ਜੀ ਪਹਿਲਾਂ ਨਾਲੋਂ ਤਕੜਾ ਹੋ ਕੇ ਉੱਭਰੇਗਾ ਔਰ ਪਾਰਲੀਮੈਂਟ 'ਚ ਇਸ ਸੈਸ਼ਨ 'ਚ ਕਿਸਾਨ ਅੰਦੋਲਨ ਦੀ ਵੱਡੀ ਗੂੰਜ ਰਹੇਗੀ।
dalla ਸਾਹਿਬ, ਜਿਸ ਤਰੀਕੇ ਦੇ ਨਾਲ ਚੋਣਾਂ ਰਹੀਆਂ ਨੇ ਜਾਂ ਚੋਣਾਂ ਦੇ ਨਤੀਜੇ ਰਹੇ ਨੇ, ਉਸ ਤੋਂ ਬਾਅਦ ਹੁਣ ਕਿਸਾਨ ਅੰਦੋਲਨ ਦਾ ਦੁਬਾਰਾ ਰਿਵਾਈਵਲ ਜੇ ਹੁੰਦਾ ਹੈ ਤਾਂ ਇਸ ਦਾ ਸਿੱਧਾ ਸੰਕੇਤ bjp ਲਈ ਜਾ ਸਕਦਾ ਕਿ bjp ਇਸ ਤੋਂ ਬਾਅਦ ਹਰਿਆਣੇ ਦੇ ਵਿੱਚ ਕਿਤੇ ਨਾ ਕਿਤੇ ਵੱਡਾ ਖਮਿਆਜ਼ਾ ਇਸ ਚੀਜ਼ ਦਾ ਭੁਗਤ ਸਕਦੀ ਹੈ, ਵੱਡਾ ਨੁਕਸਾਨ bjp ਨੂੰ ਹੋ ਸਕਦਾ, ਕਿਉਂਕਿ ਕੁਝ ਸਮੇਂ ਬਾਅਦ ਵਿਧਾਨ ਸਭਾ ਚੋਣਾਂ ਜਿਹੜੀਆਂ ਹਰਿਆਣੇ ਦੇ ਵਿੱਚ ਆਉਣ ਜਾ ਰਹੀਆਂ।
ਦੇਖੋ, ਚਾਰ ਪੰਜ ਸੂਬੇ ਨੇ ਜਿੱਥੇ ਮੁੱਖ ਰੂਪ ਦੇ ਵਿੱਚ ਚੋਣਾਂ ਨੇ। ਇੱਕ ਤਾਂ delhi, ਭਾਵੇਂ ਸ਼ਹਿਰ ਦੇ ਵਿੱਚ ਬਹੁਤ ਵੱਡਾ ਕਿਸਾਨੀ ਵਰਗ ਨਹੀਂ ਹੈ ਦਿੱਲੀ 'ਚ, ਪਰ ਦਿੱਲੀ ਦੇ ਵਿੱਚ ਜਿਹੜਾ ਦਿੱਲੀ ਦੇ ਆਲੇ ਦੁਆਲੇ ਦਾ ਖੇਤਰ ਹੈ, ਕਈ ਸੀਟਾਂ ਨੂੰ ਉਹ ਪ੍ਰਭਾਵਿਤ ਕਰਦਾ, ਉੱਥੇ ਵੀ ਕਿਸਾਨ ਨੇ। ਫਿਰ ਮਹਾਰਾਸ਼ਟਰਾ, ਮਹਾਰਾਸ਼ਟਰਾ ਇਸ ਵਕਤ ਜੇ ਅਸੀਂ ਗੱਲ ਕਰੀਏ ਤੇ ਕਣਕ ਝੋਨੇ ਦੇ ਮਾਮਲੇ 'ਚ ਪੰਜਾਬ ਤੇ ਹਰਿਆਣੇ ਤੋਂ ਲਗਭਗ ਬਰਾਬਰੀ ਤੇ ਖੜ੍ਹਾ ਹੈ। ਮਹਾਰਾਸ਼ਟਰ ਦੇ ਵਿੱਚ ਵੀ ਬਹੁਤ ਵੱਡੀ ਜਿਹੜੀ ਹੈ ਉਹ ਕਿਸਾਨੀ ਹੈ, ਭਾਵੇਂ ਉੱਥੇ ਝੋਨੇ ਦੇ ਕਿਸਾਨ ਨੇ ਮਹਾਰਾਸ਼ਟਰ ਦੇ ਵਿੱਚ, ਭਾਵੇਂ ਉੱਥੇ ਗੰਨੇ ਦੀ ਖੇਤੀ ਬਹੁਤ ਹੈ ਮਹਾਰਾਸ਼ਟਰ 'ਚ। ਸੋ ਇਸ ਕਰਕੇ ਤੁਸੀਂ ਮਹਾਰਾਸ਼ਟਰ ਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ। ਔਰ ਇਹਦੇ ਨਾਲ ਨਾਲ ਹਰਿਆਣਾ, ਜਿੰਨਾ ਪੰਜਾਬ ਹੈ ਖੇਤੀਬਾੜੀ 'ਚ ਲਗਭਗ ਹਰਿਆਣਾ ਬਰਾਬਰ ਆ ਗਿਆ, ਕਿਉਂਕਿ ਉਹ ਸਾਡਾ ਹੀ ਭਰਾ ਸੀ, ਸਾਡਾ ਹੀ ਅੰਗ ਸੀ ਕਿਸੇ ਵੇਲੇ। ਹੁਣ ਪੰਜ ਸੀਟਾਂ ਗਵਾ ਕੇ bjp ਹਰਿਆਣੇ 'ਚ ਇਹ ਤਾਂ ਮਹਿਸੂਸ ਕਰ ਚੁੱਕੀ ਹੈ ਕਿ ਸਾਡਾ ਕਿਸਾਨੀ ਵਰਗ ਨੇ ਨੁਕਸਾਨ ਕਿੱਡਾ ਕੀਤਾ ਹੈ, ਕਿਉਂਕਿ bjp ਨੇ ਕਿਸਾਨਾਂ ਦਾ ਨੁਕਸਾਨ ਕੀਤਾ। ਹੁਣ ਮਨੋਹਰ ਲਾਲ ਖੱਟਰ ਜਿਹੜੇ ਕਿਸੇ ਵੇਲੇ ਮੁੱਖ ਮੰਤਰੀ ਸੀ, ਜਿਨ੍ਹਾਂ ਨੇ ਪੱਥਰ ਚਣਵਾਏ ਸੀ, ਹੁਣ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਬੈਰੀਅਰ ਤਾਂ ਖੋਲ੍ਹ ਦੇਣਾ। ਹੁਣ ਜਦੋਂ ਕਿਸਾਨਾਂ ਨੇ ਦਿੱਲੀ ਜਾਣਾ ਹੈ, ਮੈਨੂੰ ਨਹੀਂ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਹਰਿਆਣਾ ਦੀ ਹੁਣ ਐਡੀ ਸਿਆਸੀ ਹਿੰਮਤ ਕਰੂਗੀ ਕਿ ਕਿਸਾਨਾਂ ਦੇ ਰਾਹ ਦੇ ਵਿੱਚ ਪੱਥਰ ਲਾਵੇ, ਰੋੜੇ ਲਾਵੇ। ਕਿਸਾਨ ਦਿੱਲੀ ਜਾਣਗੇ। ਹੁਣ ਕੇਂਦਰ ਸਰਕਾਰ ਜ਼ਰੂਰ ਜਾਂ ਤਾਂ ਉਹਨਾਂ ਨੂੰ ਰਾਮਲੀਲਾ ਮੈਦਾਨ ਹੈ ਜਿਹੜਾ ਦਿੱਲੀ 'ਚ ਉਹ ਉਪਲਬਧ ਕਰਾਇਆ ਜਾਏਗਾ, ਜਾਂ ਜੰਤਰ ਮੰਤਰ ਤੇ ਕਿਸਾਨਾਂ ਨੂੰ ਥਾਂ ਦਿੱਤੀ ਜਾਏਗੀ। ਹੁਣ ਮੈਨੂੰ ਇਹ ਵੀ ਨਹੀਂ ਲੱਗਦਾ ਕਿ bjp ਉਸ ਸਥਿਤੀ 'ਚ ਹੈ ਕਿ ਅਸੀਂ ਦਿੱਲੀ 'ਚ ਵੜਦੇ ਹੀ ਜਿਹੜੇ ਮੋਰਚੇ ਲੱਗੇ ਸੀ, ਜਿੱਥੇ ਸਾਡੇ ਪੁਰਾਣੇ ਚਾਹੇ ਟਿੱਪਰੀ ਸੀ ਟਿੱਪਣੀ ਸੀ ਤੇ ਚਾਹੇ ਇੱਕ ਹੋਰ ਸੀ, ਕਿ ਅਸੀਂ ਉੱਥੇ ਬੈਰੀਅਰ ਲਾ ਦਈਏ, ਰਾਹ ਰੋਕ ਦਈਏ, ਕੰਡੀਲੀਆਂ ਤਾਰਾਂ ਵਿਛਾ ਦਈਏ। ਮੈਨੂੰ ਲੱਗਦਾ ਹੈ ਕਿ bjp ਹੁਣ ਇਹ ਗਲਤੀ ਨਹੀਂ ਕਰੇਗੀ। ਅਗਰ bjp ਨੇ ਅਜਿਹਾ ਕੀਤਾ, ਹਰਿਆਣੇ ਦੀਆਂ ਚੋਣਾਂ 'ਚ bjp ਹੁਣ ਪਹਿਲਾਂ ਹੀ ਦਸ ਤੋਂ ਪੰਜ ਲੋਕ ਸਭਾ ਰਹਿ ਗਈ ਹਰਿਆਣੇ 'ਚ, ਫਿਰ bjp ਦੀ ਸਰਕਾਰ ਬਣਨੀ ਬੜੀ ਔਖੀ ਹੈ। ਉਂਝ ਵੀ ਕਿਸਾਨਾਂ ਦੀ ਨਾਰਾਜ਼ਗੀ ਨੇ ਹਰਿਆਣੇ 'ਚ bjp ਦੇ ਪ੍ਰਤੀ ਬਹੁਤ ਵੱਡੇ ਪੱਧਰ ਤੇ ਐਂਟੀ ਇਨਕੰਬੈਂਸੀ ਲਿਆਂਦੀ ਹੈ। ਉਹ ਹਰਿਆਣੇ 'ਚ ਵੀ ਹੈ, ਉਹ ਦਿੱਲੀ 'ਚ ਵੀ ਹੈ। ਇਸ ਕਰਕੇ bjp ਇਸ ਵਕਤ ਇਸ ਕੋਸ਼ਿਸ਼ 'ਚ ਹੋਊਗੀ ਕਿ ਅਸੀਂ ਕਿਸਾਨਾਂ ਨੂੰ ਕੋਈ ਥਾਂ ਦਈਏ, ਕਿਸਾਨ ਉੱਥੇ ਪਹੁੰਚਣ, ਅਸੀਂ ਗੱਲਬਾਤ ਦੇ ਜ਼ਰੀਏ ਕਿਸਾਨਾਂ ਦੇ ਨਾਲ ਮਸਲਾ ਨਿਬੇੜੀਏ। ਔਰ ਕਿਸਾਨ ਅੜੇ ਹੋਏ ਨੇ ਕਿ ਅਸੀਂ ਹਰ ਹਾਲਤ 'ਚ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਚਾਹੁੰਦੇ ਹਾਂ। ਰਾਹੁਲ ਗਾਂਧੀ ਨੇ ਤਾਂ ਆਪਣੇ ਚੋਣ ਘੋਸ਼ਣਾ ਪੱਤਰ 'ਚ congress ਪਾਰਟੀ ਨੇ ਲਿਖਿਆ ਕਿ ਅਸੀਂ ਐਮਐਸਪੀ ਦਾ ਕਾਨੂੰਨ ਗਰੰਟੀ ਦਿੰਦੇ ਹਾਂ, ਜੇ ਸਾਡੀ ਸਰਕਾਰ ਆ ਗਈ ਅਸੀਂ ਬਣਾਵਾਂਗੇ। ਹੁਣ ਰਾਹੁਲ ਗਾਂਧੀ ਸੰਘਰਸ਼ ਕਰੂਗਾ ਐਮਐਸਪੀ ਦੇ ਕਾਨੂੰਨ ਤੇ, ਤੇ bjp ਨੂੰ ਖੁੱਲ੍ਹ ਦਿਲੀ ਦੇ ਨਾਲ ਵਿਚਾਰ ਕਰਨਾ ਪੈਣਾ ਪਾਰਲੀਮੈਂਟ ਦੇ ਵਿੱਚ। ਹੋ ਸਕਦਾ ਹੁਣ ਜਿਹੜੀ bjp ਹੈ ਉਹ ਐਮਐਸਪੀ ਦੇ ਕਾਨੂੰਨ ਤੇ ਕਿਸਾਨਾਂ ਨੂੰ ਨਾਲ ਲੈ ਕੇ ਕੋਈ ਕਮੇਟੀ ਬਣਾਵੇ ਤਾਂ ਕਿ ਗੱਲ ਅੱਗੇ ਤੁਰੇ, ਪਰ ਅੰਨ੍ਹਾ ਵਿਰੋਧ bjp ਹੁਣ ਕਿਸਾਨਾਂ ਦਾ ਕਰ ਸਕੇਗੀ ਇਹ ਮੈਨੂੰ ਅਸੰਭਵ ਲੱਗਦਾ ਹੈ। ਔਰ ਹਰਿਆਣੇ 'ਚ ਨਹੀਂ ਤਾਂ bjp ਨੂੰ ਹੋਰ ਖਮਿਆਜਾ ਭੁਗਤਣਾ ਪੈ ਸਕਦਾ ਹੈ। ਸੋ ਕਿਸਾਨ ਬਿਲਕੁਲ ਅੰਦੋਲਨ ਕਰਨਗੇ, ਭਾਵੇਂ ਉਹਨਾਂ ਨੇ ਸੋਲਾਂ ਤਰੀਕ ਨੂੰ ਫੈਸਲਾ ਕਰਨਾ। ਕਿਸਾਨਾਂ ਕੋਲੇ ਕੋਈ ਰਾਹ ਨਹੀਂ।
ਸ਼ੰਭੂ ਬੈਰੀਅਰ ਤੇ ਵੀ ਤੁਸੀਂ ਦੇਖੋ, ਬਾਰਡਰ ਤੇ ਕਿੰਨੇ ਕਿਸਾਨਾਂ ਨੇ ਅੱਥਰੂ ਗੈਸ ਦੇ ਗੋਲੇ ਝੱਲੇ, ਡਰੋਨ ਦੇ ਨਾਲ ਅੱਥਰੂ ਗੈਸ ਉਹਨਾਂ ਤੇ ਛੱਡੇ ਗਏ, ਸ਼ੁਭਕਰਨ ਦੁਨੀਆ ਤੋਂ ਚਲਿਆ ਗਿਆ, ਕਿੰਨੇ ਕਿਸਾਨ ਜ਼ਖਮੀ ਹੋਏ। ਇਹਨਾਂ ਹਾਲਾਤਾਂ ਤੋਂ ਬਾਅਦ ਪੰਜਾਬ ਦਾ ਕਿਸਾਨ ਅੰਦੋਲਨ ਤੋਂ ਨਹੀਂ ਮੁੜ ਸਕਦਾ, ਨਾ ਪੰਜਾਬ ਦੇ ਕਿਸਾਨ ਸੰਗਠਨ ਅੰਦੋਲਨ ਤੋਂ ਮੁੜਨਗੇ। ਬਲਕਿ ਹੁਣ ਜਦੋਂ ਦਿੱਲੀ ਜਾਣ ਦੀ ਵਾਰੀ ਆਉਣੀ ਹੈ, ਭਾਵੇਂ ਜਿਹੜਾ ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਇਹਨਾਂ ਦਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੈ, ਇਹ ਸਾਰੇ ਨੇ, ਮੈਨੂੰ ਲੱਗਦਾ ਸਾਰੀਆਂ ਕਿਸਾਨ ਸੰਗਠਨਾਂ ਨੂੰ ਇਕੱਠੇ ਹੋ ਕੇ ਹੁਣ ਫੈਸਲਾ ਕਰਨ ਦੀ ਲੋੜ ਹੈ ਕਿ ਸਮੁੱਚਤਾ ਦੇ ਰੂਪ ਦੇ ਵਿੱਚ ਅਸੀਂ ਕਿਸਾਨ ਅੰਦੋਲਨ ਨੂੰ ਅੱਗੇ ਵਧਾਈਏ। ਅਗਰ ਸਾਰੇ ਕਿਸਾਨ ਅੰਦੋਲਨ ਇਕੱਠੇ ਹੋ ਜਾਂਦੇ ਨੇ, ਅਗਰ ਰਕੇਸ਼ ਟਿਕੈਤ ਉਹਨਾਂ ਦਾ ਸਾਥ ਵੀ ਮਿਲ ਜਾਂਦਾ ਹੈ ਤੇ ਚੜੂਨੀ ਸਾਹਿਬ ਦਾ ਸਾਥ ਮਿਲ ਜਾਂਦਾ ਹੈ ਹਰਿਆਣੇ ਤੋਂ, ਤੇ ਫਿਰ ਇੱਕ ਨਵੇਂ ਸਿਰੇ ਤੋਂ ਵੱਡਾ ਕਿਸਾਨ ਅੰਦੋਲਨ ਬਣ ਕੇ ਇਹ bjp ਦੇ ਨਾਲ, ਸਰਕਾਰ ਦੇ ਨਾਲ ਕਿਸੇ ਰਾਬਤੇ ਦੇ ਦੌਰ 'ਚ ਆ ਸਕਦਾ, ਔਰ ਇਹਦੇ ਸੰਕੇਤ ਹੈ ਕਿ ਇਹ ਆਏਗਾ ਇਸ ਵਾਰ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ Punjab and Haryana High Court ਦੇ ਵੱਲੋਂ ਬਾਰਡਰ ਖੋਲ੍ਹਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਹਰਿਆਣਾ ਸਰਕਾਰ ਨੂੰ, ਸੋ ਇਹ ਜ਼ਰੂਰ ਹੈ ਕਿ ਹਰਿਆਣਾ ਸਰਕਾਰ ਜੇਕਰ ਬਾਰਡਰ ਖੋਲ੍ਹਦੀ ਹੈ ਤਾਂ ਉਸ ਤੋਂ ਬਾਅਦ ਕੀ ਆਵਾਜਾਈ ਚੱਲੇਗੀ, ਕਿ ਕਿਸਾਨ ਅੱਗੇ ਵਧਣਗੇ? ਜੇ ਕਿਸਾਨ ਅੱਗੇ ਵੱਲ ਵਧਦੇ ਨੇ ਤਾਂ ਇਹ ਵੀ ਸਾਫ਼ ਹੈ ਕਿ ਜਿਸ ਤਰੀਕੇ ਦੇ ਨਾਲ ਹੁਕਮ ਜਾਰੀ ਹੋਏ ਸੀ ਕਿ ਜੇਕਰ ਦਿੱਲੀ ਜਾਣਾ ਤਾਂ ਟਰੈਕਟਰਾਂ ਤੋਂ ਬਿਨਾਂ ਜਾਓ, ਜੇ ਰਾਹ ਖੁੱਲ੍ਹਦੇ ਨੇ ਤਾਂ ਟਰੈਕਟਰਾਂ ਸਮੇਤ ਕੀ ਕਿਸਾਨ ਦਿੱਲੀ ਵਧਣਗੇ? ਸੋ ਇਹ ਬਹੁਤ ਸਾਰੇ ਸਵਾਲ ਹਜੇ ਭਵਿੱਖ ਦੇ ਗਰਭ ਦੇ ਵਿੱਚ ਨੇ। ਸੋਲਾਂ ਤਰੀਕ ਨੂੰ ਹੋਣ ਵਾਲੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ meeting ਬਹੁਤ ਵੱਡੇ ਪੱਧਰ ਦੇ ਉੱਤੇ ਵੱਡਾ ਉਭਾਰ ਕਿਸਾਨ ਅੰਦੋਲਨ ਦੋ ਦੇ ਵਿੱਚ ਲਿਆ ਸਕਦੀ ਹੈ। dalla ਸਾਹਿਬ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।